ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਵਿੱਚ gulgule ਬਣਾ ਕੇ ਤਿਆਰ ਕਰਾਂਗੇ। ਬਰਸਾਤ ਦੇ ਮੌਸਮ ਵਿੱਚ ਕਈ ਵਾਰ ਦਿਲ ਕਰਦਾ ਹੁੰਦਾ ਕੁਝ ਮਿੱਠਾ ਖਾਣ ਦਾ, ਤਾਂ ਆਪਾਂ ਝਟਪਟ gulgule ਬਣਾ ਕੇ ਤਿਆਰ ਕਰ ਸਕਦੇ ਹਾਂ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਿਲਕੁਲ ਸਹੀ ਨਾਪ ਦੇ ਨਾਲ ਬਣਾਉਣੇ ਦੱਸਾਂਗੇ। ਜਿਹੜੀਆਂ ਭੈਣਾਂ ਕੋਲੋਂ gulgule ਵਧੀਆ ਨਹੀਂ ਬਣਦੇ, ਉਹ ਇਸ ਤਰੀਕੇ ਦੇ ਨਾਲ ਇੱਕ ਵਾਰ ਜ਼ਰੂਰ ਬਣਾ ਕੇ ਦੇਖਣ ਜੀ। ਬਿਲਕੁਲ ਸਹੀ ਤਰੀਕਾ ਹੋਊਗਾ, ਮਿੱਠਾ ਬਿਲਕੁਲ ਪਰਫੈਕਟ ਹੋਊਗਾ ਜੀ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਇੱਥੇ ਆਪਾਂ ਹੁਣ gulgule ਬਣਾਉਣੇ ਕਰਦੇ ਹਾਂ ਜੀ ਸਟਾਰਟ। ਹਾਂਜੀ, gulgule ਬਣਾਉਣ ਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਚਾਹੀਦਾ ਗੁੜ। ਇੱਥੇ ਆਪਾਂ ਨੇ ਇੱਕ ਕੌਲੀ ਗੁੜ ਦੀ ਲਈ ਆ। ਗੁੜ ਆਪਾਂ ਨੇ ਕ੍ਰਸ਼ ਕਰ ਲਿਆ ਹੈ। ਇਸ ਤਰ੍ਹਾਂ ਕਰਨ ਦੇ ਨਾਲ ਗੁੜ ਜਲਦੀ ਮੈਲਟ ਹੋ ਜਾਂਦਾ ਹੈ। ਤੇ ਇਹਨੂੰ ਆਪਾਂ ਇੱਕ ਡੋਂਗੇ ਦੇ ਵਿੱਚ ਪਾ ਲਵਾਂਗੇ ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ 1.5 ਕੌਲੀਆਂ ਪਾਣੀ ਦੀਆਂ। ਦੇਖੋ, ਇੱਕ ਕੌਲੀ ਆਪਾਂ ਪਹਿਲਾਂ ਪਾ ਲਈ ਹੈ ਤੇ ਅੱਧੀ ਕੌਲੀ ਆਪਾਂ ਆਹ ਵਾਲੀ ਪਾ ਲਈ ਹੈ। ਇਹਨੂੰ ਹੁਣ ਪਾਣੀ ਨੂੰ ਆਪਾਂ ਕਰਾਂਗੇ ਕੋਸਾ। ਹਾਂਜੀ, ਆਪਾਂ ਨੇ ਗੈਸ ਔਨ ਕਰ ਲਿਆ ਹੈ ਤੇ ਡੋਂਗਾ ਰੱਖ ਲਿਆ ਆਪਾਂ ਨੇ ਗੈਸ ਦੇ ਉੱਤੇ ਤੇ ਆਪਾਂ ਗੁੜ ਨੂੰ ਮੈਲਟ ਕਰਾਂਗੇ। ਇਸ ਤਰ੍ਹਾਂ ਗੁੜ ਬਹੁਤ ਜਲਦੀ ਮੈਲਟ ਹੋ ਜਾਂਦਾ ਹੈ। ਤੇ ਜੇਕਰ ਤੁਹਾਡੇ ਕੋਲ ਗੁੜ ਘਰੇ ਨਹੀਂ ਹੈਗਾ, ਤੁਸੀਂ ਸ਼ੱਕਰ ਵੀ ਪਾ ਸਕਦੇ ਹੋ ਤੇ ਤੁਸੀਂ ਚੀਨੀ ਦੀ ਵਰਤੋਂ ਵੀ ਕਰ ਸਕਦੇ ਹੋ। ਤੇ ਮੈਂ ਗੁੜ ਦੇ ਬਣਾਉਣੇ ਸੀ, ਸ਼ੱਕਰ ਹੈ ਨਹੀਂ ਸੀ ਘਰੇ, ਤੇ ਆਪਾਂ ਗੁੜ ਹੀ ਕ੍ਰਸ਼ ਕਰਕੇ ਇਹਦੇ ਵਿੱਚ ਪਾ ਲਿਆ ਏ। ਤੇ ਆਪਾਂ ਪਾਣੀ ਕੋਸਾ ਜਿਹਾ ਕਰਾਂਗੇ ਤੇ ਨਾਲ ਦੀ ਨਾਲ ਇਸ ਤਰ੍ਹਾਂ ਚਮਚਾ ਜਿਹੜਾ ਚਲਾਉਂਦੇ ਰਹਾਂਗੇ ਤੇ ਗੁੜ ਜਲਦੀ ਜਿਹੜਾ ਪਿਘਲ ਜੂਗਾ। ਹਾਂਜੀ, ਇੱਥੇ ਦੇਖੋ ਗੁੜ ਕਾਫੀ ਹੱਦ ਤੱਕ ਮੈਲਟ ਹੋ ਗਿਆ ਤੇ ਆਪਾਂ ਗੈਸ ਕਰ ਦਾਂਗੇ ਬੰਦ। ਤੇ ਪਾਣੀ ਆਪਾਂ ਨੇ ਜ਼ਿਆਦਾ ਗਰਮ ਨਹੀਂ ਕੀਤਾ, ਬਸ ਕੋਸਾ ਜਿਹਾ ਹੀ ਕੀਤਾ ਏ। ਤੇ ਇਹਨੂੰ ਆਪਾਂ ਹੁਣ ਢੱਕ ਦਾਂਗੇ 5-4 ਮਿੰਟ ਦੇ ਲਈ। ਹਾਂਜੀ, ਇੱਥੇ 5 ਮਿੰਟ ਹੋ ਗਏ ਆ ਤੇ ਤੁਸੀਂ ਦੇਖ ਸਕਦੇ ਹੋ ਗੁੜ ਆਪਣਾ ਚੰਗੀ ਤਰ੍ਹਾਂ ਦੇ ਨਾਲ ਮੈਲਟ ਹੋ ਗਿਆ। ਤੇ ਹੁਣ ਗੁੜ ਵਾਲਾ ਜਿਹੜਾ ਇਹ ਪਾਣੀ ਹੈ, ਇਹਨੂੰ ਆਪਾਂ ਛਾਣ ਲੈਂਦੇ ਆ। ਲੋ ਜੀ, ਇੱਥੇ ਆਪਾਂ ਨੇ ਪਾਣੀ ਲਿਆ ਏ ਪੁਣ। ਤੇ ਜਿਹੜੀ ਕੌਲੀ ਦੇ ਨਾਲ ਆਪਾਂ ਨੇ ਗੁੜ ਨਾਪਿਆ ਸੀ, ਉਹੀ ਸੇਮ ਕੌਲੀਆਂ ਦੋ ਲਵਾਂਗੇ ਆਪਾਂ ਕਣਕ ਦੇ ਆਟੇ ਦੀਆਂ। ਬਿਲਕੁਲ ਸਹੀ ਨਾਪ ਦੇ ਨਾਲ ਆਪਾਂ ਤੁਹਾਨੂੰ gulgule ਬਣਾਉਣੇ ਦੱਸਾਂਗੇ। ਜਿਨ੍ਹਾਂ ਕੋਲ gulgule ਵਧੀਆ ਨਹੀਂ ਬਣਦੇ, ਉਹ ਵੀ ਐਨ ਵਧੀਆ ਤਰੀਕੇ ਦੇ ਨਾਲ ਬਣਾ ਲੈਣਗੇ ਜੀ, ਅਗਰ ਇਸ ਤਰ੍ਹਾਂ ਬਣਾਉਣਗੇ। ਤੇ ਇਹ ਜਿਹੜਾ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ 1 ਚਮਚ ਸੌਂਫ। ਸੌਂਫ ਨੂੰ ਮੈਂ ਹੱਥਾਂ ਦੇ ਉੱਤੇ ਕਰਸ਼ ਕਰ ਲਿਆ ਹੈ ਜੀ। ਇੱਥੇ ਆਪਾਂ 1 ਚਮਚ ਇਹਦੇ ਵਿੱਚ ਸੌਂਫ ਦਾ ਪਾ ਦਿੱਤਾ। ਤੇ ਹੁਣ ਆਪਾਂ ਆਟੇ ਦੇ ਵਿੱਚ ਇਹ ਪਾਣੀ ਪਾ ਕੇ ਇਹਨੂੰ ਘੋਲ ਤੇ ਗੁਲਗੁਲਿਆਂ ਦਾ ਘੋਲ ਜਿਹੜਾ ਤਿਆਰ ਕਰ ਲਵਾਂਗੇ। ਪਹਿਲਾਂ ਆਪਾਂ ਅੱਧਾ ਕੁ ਪਾਣੀ ਪਾ ਕੇ ਇਹਨੂੰ ਘੋਲਾਂਗੇ। ਆਟੇ ਵਿੱਚ ਕੋਈ ਵੀ ਗੁਠਲੀ ਜਿਹੜੀ ਆਟੇ ਦੀ ਨਹੀਂ ਰਹਿਣੀ ਚਾਹੀਦੀ। ਤੇ ਨਾ ਮੈਂ ਇਹਨੂੰ ਪਹਿਲਾਂ ਘੋਲ ਲਵਾਂ, ਕਿਉਂਕਿ ਇੱਕ ਹੱਥ ਦੇ ਵਿੱਚ ਫੋਨ ਹੈ, ਚੰਗੀ ਤਰ੍ਹਾਂ ਦੇ ਨਾਲ ਇਹ ਘੋਲ ਨਹੀਂ ਹੋ ਰਿਹਾ। ਤੇ ਮੈਂ ਇਹਨੂੰ ਪਹਿਲਾਂ ਘੋਲ ਲਵਾਂ, ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਨੀ ਆ।
ਹਾਂਜੀ, ਦੇਖੋ, ਪਹਿਲਾਂ ਮੈਂ ਇਹਦੇ ਵਿੱਚ ਪਾਇਆ ਸੀ ਅੱਧਾ ਪਾਣੀ ਤੇ ਅੱਧਾ ਮੈਂ ਪਾ ਦਾਂਗੀ ਹੁਣ ਇਹਦੇ ਵਿੱਚ। ਮਤਲਬ ਆਪਾਂ ਸਾਰਾ ਪਾਣੀ ਜਿਹੜਾ ਐਡ ਕਰ ਦਿੱਤਾ ਹੈ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਘੋਲ ਲਵਾਂਗੇ। ਅਗਰ ਆਪਾਂ ਨੂੰ ਲੱਗਿਆ ਥੋੜਾ ਬਹੁਤਾ ਘੱਟ ਤਾਂ ਆਪਾਂ ਬਾਅਦ 'ਚ ਦੇਖ ਲਵਾਂਗੇ, ਫਿਲਹਾਲ ਆਪਾਂ ਪਹਿਲਾਂ ਇਸੇ ਪਾਣੀ ਨੂੰ ਘੋਲ ਲਈਏ। ਹਾਂਜੀ, ਇੱਥੇ ਦੇਖੋ, ਆਪਾਂ ਨੇ ਆਟਾ ਚੰਗੀ ਤਰ੍ਹਾਂ ਦੇ ਨਾਲ ਘੋਲ ਕੇ ਕਰ ਲਿਆ ਤਿਆਰ ਤੇ ਇਹਦੇ ਵਿੱਚ ਆਪਾਂ ਨੇ ਹੋਰ ਪਾਣੀ ਬਿਲਕੁਲ ਨਹੀਂ ਪਾਇਆ। ਜਿਹੜੇ ਪਾਣੀ 'ਚ ਆਪਾਂ ਗੁੜ ਘੋਲਿਆ ਸੀ, ਸਿਰਫ ਆਪਾਂ ਨੇ ਉਹੀ ਪਾਣੀ ਦੀ ਵਰਤੋਂ ਕੀਤੀ ਆ। ਤੇ ਇਹਨੂੰ ਹੁਣ ਆਪਾਂ ਇਹਨੇ ਰੱਖ ਦਿੰਨੇ ਆ ਢੱਕ ਕੇ ਤੇ ਆਪਾਂ ਤੇਲ ਗਰਮ ਹੋਣ ਦੇ ਲਈ ਰੱਖਦੇ ਆ ਇਹਨੇ। ਹਾਂਜੀ, ਇੱਧਰ ਆਪਾਂ ਰੱਖ ਲਈ ਹੈ ਕੜਾਹੀ। ਆਪਾਂ ਲੋਹੇ ਦੀ ਕੜਾਹੀ 'ਚ ਗੁਲਗੁਲੇ ਬਣਾਵਾਂਗੇ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਸਰੋਂ ਦਾ ਤੇਲ। ਸਰੋਂ ਦੇ ਤੇਲ ਦੀ ਆਪਾਂ ਚੰਗੀ ਤਰ੍ਹਾਂ ਦੇ ਨਾਲ ਕੜੱਤਣ ਖਤਮ ਕਰ ਲਵਾਂਗੇ। ਸੇਕ ਆਪਾਂ ਫੁੱਲ ਕਰ ਲਾਂਗੇ ਜੀ। ਚੰਗੀ ਤਰ੍ਹਾਂ ਦੇ ਨਾਲ ਇਹਨੂੰ ਧੂਏਂ ਧਾਰ ਗਰਮ ਕਰਦੇ ਹਾਂ। ਹਾਂਜੀ, ਇੱਧਰ ਦੇਖੋ, ਤੇਲ ਨਾ ਧੂਏਂ ਧਾਰ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਸੇਕ ਜਿਹੜਾ ਬਿਲਕੁਲ ਘੱਟ ਤੇ ਕਰ ਲੈਣਾ ਹੈ। ਇਹ ਆਪਾਂ ਨੇ ਇੱਕਦਮ ਤੇਜ਼ ਸੇਕ ਤੇ ਗੁਲਗੁਲੇ ਨਹੀਂ ਫਰਾਈ ਕਰਨੇ, ਨਹੀਂ ਤਾਂ ਕੀ ਹੈ, ਵਿੱਚੋਂ ਕੱਚੇ ਰਹਿ ਜਾਣਗੇ ਤੇ ਬਾਹਰੋਂ ਪੱਕ ਜਾਣਗੇ। ਤੇ ਹੁਣ ਆਪਾਂ ਸੇਕ ਕਰ ਲਿਆ ਜੀ ਘੱਟ। ਤੇ ਇੱਧਰ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਅੱਧੀ ਛੋਟੀ ਚਮਚ ਬੇਕਿੰਗ ਪਾਊਡਰ, ਠੀਕ ਹੈ ਜੀ। ਅਗਰ ਤੁਸੀਂ ਬੇਕਿੰਗ ਸੋਡਾ ਪਾਣਾ ਹੈ ਤਾਂ ਚਮਚ ਦਾ ਚੌਥਾ ਹਿੱਸਾ ਪਾਇਓ। ਇਹਦੇ ਉੱਤੇ ਪਾ ਦਾਂਗੇ ਆਪਾਂ 2 ਕੁ ਚਮਚ ਪਾਣੀ ਦੇ, ਜ਼ਿਆਦਾ ਨਹੀਂ ਪਾਣਾ, ਬਸ 2 ਕੁ ਚਮਚ ਹੀ ਪਾਵਾਂਗੇ। ਤੇ ਲੋ ਜੀ, ਹੁਣ ਇਹਨੂੰ ਆਪਾਂ ਘੋਲ ਲੈਨੇ ਆ। ਬੇਕਿੰਗ ਪਾਊਡਰ ਪਾਉਣ ਤੋਂ ਬਾਅਦ ਮੈਂ ਚੰਗੀ ਤਰ੍ਹਾਂ ਦੇ ਨਾਲ ਆਟੇ ਨੂੰ ਫਿਰ ਤੋਂ ਘੋਲ ਲਿਆ ਏ ਤੇ ਹੁਣ ਆਪਾਂ ਗੁਲਗੁਲੇ ਬਣਾਉਣੇ ਕਰਦੇ ਹਾਂ ਸਟਾਰਟ। ਆਪਾਂ ਹੱਥਾਂ ਦੇ ਉੱਤੇ ਲਗਾਵਾਂਗੇ ਇਸ ਤਰ੍ਹਾਂ ਥੋੜਾ ਜਿਹਾ ਪਾਣੀ। ਥੋੜਾ ਜਿਹਾ ਪਾਣੀ ਲਗਾ ਕੇ ਆਪਾਂ ਗੁਲਗੁਲੇ ਬਿਲਕੁਲ ਛੋਟੇ ਸਾਈਜ਼ ਦੇ ਪਾਵਾਂਗੇ ਤੇਲ ਦੇ ਵਿੱਚ। ਬਹੁਤੇ ਜ਼ਿਆਦਾ ਵੱਡੇ ਆਪਾਂ ਗੁਲਗੁਲੇ ਨਹੀਂ ਬਣਾਉਣੇ ਤੇ ਜਿੰਨੇ ਕੁ ਕੜਾਹੀ ਵਿੱਚ ਆਂਦੇ ਆ, ਆਪਾਂ ਓਨੇ ਕੁ ਪਾ ਲਾਂਗੇ। ਤੇ ਆਪਾਂ ਨੇ ਇਸ ਗੁਲਗੁਲਿਆਂ ਨੂੰ ਮੀਡੀਅਮ ਜਿਹੇ ਸੇਕ ਦੇ ਉੱਤੇ ਹੀ ਫਰਾਈ ਕਰਨਾ ਹੈ, ਤੇਜ਼ ਸੇਕ ਨਹੀਂ ਕਰਨਾ, ਠੀਕ ਹੈ ਜੀ। ਗੁਲਗੁਲੇ ਛੋਟੇ ਸਾਈਜ਼ ਦੇ ਹੀ ਪਾਣੇ ਆ ਕਿਉਂਕਿ ਇਹਨਾਂ ਵਿੱਚ ਆਪਾਂ ਨੇ ਬੇਕਿੰਗ ਪਾਊਡਰ ਵੀ ਪਾਇਆ ਆ, ਇਹਨਾਂ ਨੇ ਫੁੱਲ ਜਾਣਾ। ਤੇ ਜਿੰਨੇ ਕੁ ਕੜਾਹੀ 'ਚ ਆਂਦੇ ਆ, ਆਪਾਂ ਓਨੇ ਕੁ ਪਾ ਲੈਂਦੇ ਆ। ਹਾਂਜੀ, ਆਪਾਂ ਨੇ ਗੁਲਗੁਲੇ ਕੜਾਹੀ 'ਚ ਪਾ ਲਏ, ਤੁਸੀਂ ਦੇਖ ਸਕਦੇ ਹੋ। ਤੇ ਜਿਹੜੇ ਜਿਹੜੇ ਥੋੜੇ ਥੋੜੇ ਜਿਹੇ ਇਦਾਂ ਬਰਾਊਨ ਜਿਹੇ ਹੋਣ ਲੱਗ ਗਏ, ਉਹਨਾਂ ਨੂੰ ਆਪਾਂ ਇਦਾਂ ਪਲਟ ਦੇਵਾਂਗੇ ਤੇ ਅਲਟ ਪਲਟ ਜਿਹਾ ਕਰਦੇ ਹੋਏ ਨਾ ਆਪਾਂ ਇਸ ਤਰ੍ਹਾਂ ਹੀ ਗੁਲਗੁਲੇ ਸੇਕ ਲਵਾਂਗੇ। ਬਹੁਤ ਵਧੀਆ ਗੁਲਗੁਲੇ ਬਣ ਕੇ ਤਿਆਰ ਹੁੰਦੇ ਨੇ ਜੀ। ਅਗਰ ਤੁਸੀਂ ਇਸ ਤਰੀਕੇ ਦੇ ਨਾਲ ਬਣਾਓਗੇ, ਬਿਲਕੁਲ ਮਿੱਠਾ ਵੀ ਸਹੀ ਹੋਊਗਾ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਅੰਦਰੋਂ ਵੀ ਸਪੰਜੀ ਹੋਣਗੇ ਤੇ ਬਾਹਰੋਂ ਵੀ ਬਿਲਕੁਲ ਪੱਕੇ ਹੋਏ ਹੋਣਗੇ ਅੰਦਰੋਂ ਵੀ। ਤੇ ਜੇਕਰ ਤੁਸੀਂ ਗੁੜ ਦੀ ਵਰਤੋਂ ਜ਼ਿਆਦਾ ਕਰਦੇ ਹੋ ਤਾਂ ਨਾ ਇਹ ਗੁਲਗੁਲੇ ਜਿਹੜੇ ਆ ਚਿਪਚਿਪੇ ਜਿਹੇ ਬਣਨਗੇ ਵਿੱਚੋਂ। ਤੇ ਤੁਸੀਂ ਬਿਲਕੁਲ ਇਹੀ ਨਾਪ ਦੇ ਨਾਲ ਬਣਾਇਓ ਤੇ ਦੇਖਿਓ, ਬਹੁਤ ਵਧੀਆ ਬਣਨਗੇ। ਜਿਨ੍ਹਾਂ ਭੈਣਾਂ ਕੋਲੋਂ ਗੁਲਗੁਲੇ ਸਵਾਦ ਜਾਂ ਵਧੀਆ ਨਹੀਂ ਬਣਦੇ, ਤਾਂ ਇਹ ਟ੍ਰਿਕ ਤੁਸੀਂ ਅਪਣਾ ਕੇ ਦੇਖਿਓ ਜੀ। ਤੇ ਆਪਾਂ ਨਾ ਇਹਨੂੰ ਇਸ ਤਰ੍ਹਾਂ ਹੀ ਅਲਟ ਪਲਟ ਜਿਹਾ ਕਰਦੇ ਹੋਏ ਸੇਕ ਲਾਂਗੇ। ਥੋੜਾ ਜਿਹਾ ਇੱਕ ਹੱਥ ਵਿੱਚ ਫੋਨ ਫੜਨ ਦੇ ਨਾਲ ਨਾ ਥੋੜੀ ਮੁਸ਼ਕਲ ਹੋ ਰਹੀ ਆ ਤੇ ਆਪਾਂ ਇਸ ਤਰੀਕੇ ਦੇ ਨਾਲ ਸੇਕ ਲਈਏ। ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ।
ਹਾਂਜੀ, ਇੱਥੇ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਅਲਟ ਪਲਟ ਕਰਦੇ ਹੋਏ gulgule ਚੰਗੀ ਤਰ੍ਹਾਂ ਦੇ ਨਾਲ ਸੇਕ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਤੇਲ ਚੋਂ ਬਾਹਰ। ਬਸ ਤੁਸੀਂ ਧਿਆਨ ਇਸੇ ਚੀਜ਼ ਦਾ ਰੱਖਣਾ ਹੈ, gulgule ਫਰਾਈ ਕਰਨ ਲੱਗੇ ਸੇਕ ਨਾ ਹੀ ਬਹੁਤ ਜ਼ਿਆਦਾ ਘੱਟ ਹੋਣਾ ਚਾਹੀਦਾ ਹੈ ਤੇ ਨਾ ਹੀ ਬਹੁਤ ਜ਼ਿਆਦਾ ਵੱਧ। ਆਪਾਂ ਮੀਡੀਅਮ ਸੇਕ ਤੇ ਫਰਾਈ ਕਰਨੇ ਆ। ਅਗਰ ਆਪਾਂ ਵੱਧ ਸੇਕ ਤੇ ਕਰਾਂਗੇ ਤਾਂ ਇਹ ਅੰਦਰੋਂ ਕੱਚੇ ਤੇ ਬਾਹਰੋਂ ਜਲ ਜਾਣਗੇ। ਅਗਰ ਆਪਾਂ ਬਿਲਕੁਲ ਘੱਟ ਸੇਕ ਦੇ ਉੱਤੇ ਕਰਾਂਗੇ ਤਾਂ ਇਹ ਤੇਲ ਪੀ ਜਾਣਗੇ, ਠੀਕ ਹੈ ਜੀ। ਤੇ ਆਪਾਂ ਉਸੇ, ਹਾਂਜੀ, ਆਪਾਂ ਫਿਰ ਤੋਂ ਹੱਥਾਂ ਉੱਤੇ ਪਾਣੀ ਲਗਾ ਕੇ ਉਸ ਤਰੀਕੇ ਦੇ ਨਾਲ gulgule ਜਿਹੜੇ ਆ ਪਾ ਦੇਵਾਂਗੇ। ਜਿੰਨੇ ਕੁ gulgule ਕੜਾਹੀ 'ਚ ਆਏ, ਆਪਾਂ ਨੇ ਉਨੇ ਕੁ ਪਾ ਲਏ ਆ, ਠੀਕ ਹੈ ਜੀ। ਤੇ ਆਪਾਂ ਉਸੇ ਤਰੀਕੇ ਦੇ ਨਾਲ ਇਹਨਾਂ ਨੂੰ ਸੇਕ ਲਾਂਗੇ ਅਲਟ ਪਲਟ ਜਿਹਾ ਕਰਦੇ ਹੋਏ। ਤੇ ਵੀਡੀਓ ਹੋ ਜਾਣੀ ਹੈ ਜੀ ਬਹੁਤ ਜ਼ਿਆਦਾ ਲੰਬੀ। ਤੇ ਆਪਾਂ ਇਹਨਾਂ ਨੂੰ ਹੁਣ ਕਰ ਲਈਏ ਸਾਰਿਆਂ ਨੂੰ ਫਰਾਈ। ਤੇ ਇੱਧਰ ਜਿਹੜੇ ਆਪਣੇ ਕੋਲ ਆਹ ਵਾਲੇ ਬਚੇ, ਇਹ ਵੀ ਆਪਾਂ ਬਣਾ ਲਾਂਗੇ। ਆਪਾਂ ਸਾਰੇ gulgule ਬਣਾ ਲਈਏ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਇੱਥੇ ਦੇਖੋ ਸਾਰੇ gulgule ਬਣ ਕੇ ਤਿਆਰ ਹੋ ਚੁੱਕੇ ਆ। ਇਹ ਹੈਗਾ ਸੀਗਾ ਲਾਸਟ ਪੂਰ ਤੇ ਆਪਾਂ ਇਹਨੂੰ ਵੀ ਕੱਢ ਲਾਂਗੇ ਤੇ ਆਪਾਂ ਗੈਸ ਕਰ ਦਾਂਗੇ ਬੰਦ ਤੇ ਇਹ ਵਾਲਾ ਪੂਰ ਜਿਹੜਾ ਆਪਾਂ ਬਾਹਰ ਕੱਢ ਲਾਂਗੇ। ਲੋ ਜੀ, ਆਪਾਂ ਸਾਰੇ gulgule ਕੱਢ ਕੇ ਬਾਹਰ ਰੱਖ ਲਏ ਆ ਪਲੇਟ ਦੇ ਵਿੱਚ। ਹਾਂਜੀ, ਦੇਖੋ gulgule ਆਪਣੇ ਸਾਰੇ ਬਣ ਗਏ ਸੀ ਤੇ ਆਪਾਂ ਨਾਲ ਦੀ ਨਾਲ ਖਾਣ ਲਈ ਵੀ ਦੇ ਦਿੱਤੇ ਸੀਗੇ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ gulgule ਆਪਣੇ ਬਣ ਕੇ ਤਿਆਰ ਹੋਏ ਨੇ ਤੇ ਮਿੱਠਾ ਬਿਲਕੁਲ ਹੀ ਪਰਫੈਕਟ ਹੈ ਜੀ ਇਹਦੇ ਵਿੱਚ, ਨਾ ਹੀ ਘੱਟ ਤੇ ਨਾ ਹੀ ਜ਼ਿਆਦਾ ਵੱਧ, ਤੇ ਬਹੁਤ ਵਧੀਆ ਬਣੇ ਨੇ। ਬਿਲਕੁਲ ਸਹੀ ਨਾਪ ਦੇ ਨਾਲ ਆਪਾਂ ਤੁਹਾਨੂੰ ਬਣਾਉਣੇ ਦੱਸੇ ਆ ਜੀ। ਤੁਸੀਂ ਇਹ ਤਰੀਕਾ ਜ਼ਰੂਰ ਟਰਾਈ ਕਰਨਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਤੁਸੀਂ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।